ਬਿੰਦਰੀ, ਵਾਕਈ ਦਿਮਾਗ ਲੈ ਕੇ ਜੰਮਿਆ ਓਏ ਤੂੰ। ਆਹ ਹੱਥ ਚੱਕੀਂ ਮਾੜਾ ਜਿਹਾ। ਬੰਦੇ ਤਾਂ ਬਹੁਤ ਦੇਖੇ ਆ, ਪਰ ਤੇਰੇ ਵਰਗੇ ਨਹੀਂ ਦੇਖੇ ਵੀ ਬੈਰਿੰਗ ਕਿਵੇਂ ਕੱਢਦਾ ਤੂੰ। ਦੇਖ ਇੱਧਰ ਆਹ ਦੇਖੋ ਜੀ, ਬੈਰਿੰਗ ਕੱਢਦਾ ਇਹ।
ਐਂ ਕਰਦੇ ਆ।
ਹਾਂ। ਲਾ ਦਿਮਾਗ। ਆਹ ਮੂੰਗਫਲੀ ਨਹੀਂ ਭੁੰਨਣੀ, ਬੈਰਿੰਗ ਕੱਢਣਾ। ਚੱਲ ਲਾ ਦਿਮਾਗ। ਆਹ ਦੇਖੋ, ਇਹਨੇ ਬੈਰਿੰਗ ਕੱਢਣ ਦੀ ਖਾਤਰ ਦੋ ਘਣ, ਇੱਕ ਹਥੌੜਾ, ਦੋ ਇੱਟਾਂ, ਇੱਕ
ਮੈਂ ਨਹੀਂ ਕੱਢਦਾ, ਕੱਢੀ ਚੱਲੋ ਜਿਵੇਂ ਕਰਦੇ ਆ।
ਉਹ ਚੱਲ ਕੱਢ।
ਮੈਨੂੰ ਨਹੀਂ ਨਾ ਪਤਾ, ਕੱਢੀ ਚੱਲੋ ਜਿਵੇਂ ਕੱਢਦੇ ਆ।
ਚੱਲ ਤੂੰ ਆਪਦਾ ਦਿਮਾਗ ਲਾ, ਕਿਵੇਂ ਨਿਕਲੂਗਾ ਬੈਰਿੰਗ।
ਮੈਂ ਤਾਂ ਦਿਮਾਗ ਲਾਉਣਾ ਨਹੀਂ। ਆਹੋ, ਮੇਰਾ ਨਾ ਹੈਗਾ ਦਿਮਾਗ।
ਇਹ ਕਹਿੰਦਾ ਮੇਰਾ ਦਿਮਾਗ ਹੈ ਨਹੀਂਗਾ। ਲਾ ਦਿਮਾਗ ਆਪਦਾ। ਲੈ ਆ ਬਿੰਦਰੀ ਦੇਖ ਲੈ ਤੂੰ, ਦੋ ਘਣ, ਇੱਕ ਹਥੌੜਾ। ਆਹ ਦੇਖ ਤੂੰ, ਦੇਖੋ ਜੀ, ਇਹਨੇ ਬੈਰਿੰਗ ਕੱਢਣਾ ਬਿੰਦਰੀ ਨੇ। ਆਹ ਦੇਖੋ, ਇਹਨੇ ਇੱਕ ਆਹ ਕੀ ਪਈ ਆ, ਛੈਣੀ। ਚੱਲ ਕੱਢ।
ਚੱਕ ਹੁਣ।
ਕੱਢ ਹੁਣ, ਲਾ ਤਾਂ ਸਹੀ, ਇੱਟਾਂ ਵੀ ਲੈ ਆਇਆ ਬਾਹਰੋਂ ਤੂੰ। ਇਹ ਕਹਿੰਦਾ ਵੀ ਮੈਂ ਤੁਹਾਨੂੰ ਅੱਜ ਬੈਰਿੰਗ ਕੱਢ ਕੇ ਦਿਖਾਊਂ, ਕਹਿੰਦਾ, ਪਰ ਮੇਰਾ ਦਿਮਾਗ ਨਹੀਂ ਲੱਗਦਾ। ਲਾ ਦਿਮਾਗ ਆ, ਲਾ ਬਿੰਦਰੀ ਹੁਣ।